ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਭਾਈ, ਥੋੜਾ ਪਿੱਛੇ ਲਿਆਇਆ ਕਰੋ।
ਬੋਲੇ ਸੋ ਨਿਹਾਲ।
ਸੀਚੇਵਾਲ ਜੀ, ਅੱਜ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਧਰਤੀ ਤੇ ਤੁਸੀਂ ਬੂਟੇ ਲਗਾਉਣ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਅਹ ਜਿਸ ਤਰ੍ਹਾਂ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਕਾਲੀ ਵੇਈਂ, ਜਿੱਥੇ ਬਾਬੇ ਨਾਨਕ ਨੇ ਚਰਨ ਪਾਏ, ਬਾਣੀ ਉਚਾਰਨ ਕੀਤੀ, ਉਹ ਵੀ ਬਿਲਕੁਲ ਪ੍ਰਦੂਸ਼ਿਤ ਹੋ ਗਈ ਸੀ। ਅੱਜ ਹੁਣ ਉਹਦੇ ਉੱਤੇ ਸਾਰੇ ਟਰੀਟਮੈਂਟ ਪਲਾਂਟ ਲੱਗ ਗਏ ਆ। ਉਹਦਾ ਪਾਣੀ ਦਾ ਟੀ ਡੀ ਐਸ ਇੱਕ ਸੌ ਅੱਠ ਆ। ਤੇ ਅੱਜ ਵਿਸ਼ਵ ਵਾਟਰ ਡੇ ਹੈ, ਵੈਟਲੈਂਡ ਡੇ ਹੈ। ਦੁਨੀਆ ਭਰ ਦੇ ਵਿੱਚ ਇਹ ਦਿਹਾੜੇ ਕਿਉਂ ਮਨਾਏ ਜਾਂਦੇ ਆ? ਕਿ ਅੱਜ ਪਾਣੀ ਦੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਦਿੱਕਤ ਆ, ਜਿਹਦੀਆਂ ਭਵਿੱਖਬਾਣੀਆਂ ਹੋ ਰਹੀਆਂ, ਵੀ ਇਹ ਪਾਣੀ ਪ੍ਰਤੀ ਸਹੀ ਸੁਚੇਤ ਹੋਈਏ। ਅੱਜ ਵਰਲਡ ਵੈਟਲੈਂਡ ਡੇ ਦੇ ਉੱਤੇ ਅਸੀਂ ਹਰ ਸਾਲ ਹੀ ਇਹ ਦਿਹਾੜਾ ਐਜੂਕੇਸ਼ਨ ਨੂੰ ਤੇ ਐਨਵਾਇਰਮੈਂਟ ਨੂੰ ਸਮਰਪਿਤ ਕਰਕੇ ਮਨਾਉਂਦੇ ਹਾਂ। ਸੋ ਅੱਜ ਜਿੱਥੇ ਸੁਲਤਾਨ ਸੀਚੇਵਾਲ ਦੇ ਵਿੱਚ ਉਹ ਐਜੂਕੇਸ਼ਨ ਦਾ ਸਕੂਲ ਦੇ ਵਿੱਚ ਉਹ ਸਮਾਗਮ ਹੋਇਆ, ਉੱਥੇ ਵੀ ਐਨਵਾਇਰਮੈਂਟ ਦਾ ਸੁਨੇਹਾ ਦੇ ਕੇ ਤੇ ਇਹ ਜੋ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਗਊ ਘਾਟ, ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਚਰਨ ਪਾਏ ਤੇ ਇੱਥੇ ਦਰਿਆ ਸਤਲੁਜ ਇਸ ਸ਼ਹਿਰ ਨੂੰ ਦੱਸਦੇ ਆ ਕਿ ਢਾਹ ਰਿਹਾ ਸੀ। ਸੋ ਉਸ ਵੇਲੇ ਬਾਬੇ ਨਾਨਕ ਦੇ ਚਰਨਾਂ 'ਚ ਸੰਗਤ ਨੇ ਬੇਨਤੀ ਕੀਤੀ, ਉਸ ਵੇਲੇ ਦੇ ਰਾਜੇ ਨੇ, ਉਹਨਾਂ ਨੇ ਕਿਹਾ ਕਿ ਤੁਸੀਂ ਜਨਤਾ ਦੇ ਉੱਤੇ ਜ਼ੁਲਮ ਕਰਨਾ ਛੱਡ ਦਿਓ, ਦਰਿਆ ਜਿਹੜਾ ਹੈਗਾ ਉਹ ਪਿੱਛੇ ਚੱਲ ਜੂਗਾ। ਹੁਣ ਚੌਦਾਂ ਕਿਲੋਮੀਟਰ ਦਰਿਆ ਪਿੱਛੇ, ਸੱਤ ਕੋਹ ਚੱਲ ਜੂਗਾ, ਚੌਦਾਂ ਕਿਲੋਮੀਟਰ ਹੁਣ ਵੀ ਜਿਹੜਾ ਹੈ ਉਹ ਪਿੱਛੇ ਆ।
ਚੌਦਾਂ ਕੋ ਚੌਦਾਂ ਕੋ।
ਤੇ ਇਹ ਕਹਿੰਦੇ ਜੇ ਵਗੂਗਾ ਤੇ ਬੁੱਢਾ ਹੋ ਕੇ ਵਗੂਗਾ, ਭਾਵ ਇਹਦਾ ਵਹਾਅ ਥੋੜਾ ਹੋ ਜੂ। ਇਹ ਬੁੱਢਾ ਦਰਿਆ ਹੁਣ ਵੀ ਪਵਿੱਤਰ ਦਰਿਆ ਸੀ, ਜਿੱਥੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਇੱਥੇ ਗੁਰਸੰਗਤਾਂ ਇਸ਼ਨਾਨ ਕਰਦੀਆਂ ਸੀ ਇਸ ਦਰਿਆ ਦੇ ਵਿੱਚ। ਪਰ ਅਫਸੋਸ ਆ ਕਿ ਜਿਹਨੂੰ ਆਪਾਂ ਕਹਿੰਦੇ ਤਰੱਕੀ ਅਸੀਂ ਜਿਹੜੀ ਹੈਗੀ ਉਸ ਯੁੱਗ ਦੇ ਵਿੱਚ ਜੋ ਅਸੀਂ ਬੁੱਢੇ ਦਰਿਆ ਦਾ ਹਾਲ, ਪਵਿੱਤਰ ਦਰਿਆ ਦਾ ਹਾਲ ਕੀਤਾ, ਉਹ ਬੜਾ ਸ਼ਰਮਨਾਕ ਆ। ਸੋ ਲੰਬੇ ਸਮੇਂ ਤੋਂ ਜਿਹੜਾ ਹੈ ਆਵਾਜ਼ ਉਠਾ ਰਹੇ ਹਾਂ ਤੇ ਹਾਂ ਪਿਛਲੇ ਸਮਿਆਂ ਤੋਂ ਵੀ ਇੱਥੇ ਸ਼ਹਿਰ ਦੇ ਵਿੱਚ ਟਰੀਟਮੈਂਟ ਪਲਾਂਟ ਲੱਗਣੇ ਚਾਹੀਦੇ ਸੀ, ਉਹ ਵੀ ਟਰੀਟਮੈਂਟ ਪਲਾਂਟ ਬਹੁਤ ਵੱਡਾ ਖਰਚਾ ਜਿਹੜਾ ਹੈਗਾ ਪਿਛਲੇ ਸਮੇਂ ਤੋਂ ਲੈ ਕੇ ਸਰਕਾਰਾਂ ਨੇ ਕੀਤਾ। ਤੇ ਇਹ ਪਾਕ ਪਵਿੱਤਰ ਹੋਵੇ। ਅੱਜ ਵੈਟਲੈਂਡ ਵਰਲਡ ਵੈਟਲੈਂਡ ਡੇ ਜਿਹੜਾ ਹੈ, ਅਸੀਂ ਜਿਹੜਾ ਹੈ ਇਹ ਲੁਧਿਆਣੇ ਦੇ ਵਿੱਚ ਬੁੱਢੇ ਦਰਿਆ ਦੇ ਕੰਢੇ ਦੇ ਉੱਤੇ ਪਲਾਂਟੇਸ਼ਨ ਕਰਕੇ ਤੇ ਇਸ ਨੂੰ ਸਾਫ਼ ਸਫਾ ਰੱਖਣ ਦਾ ਜੋ ਸੇਵਾ ਦਾ ਕਾਰਜ ਆ ਉਹ ਆਰੰਭ ਕਰ ਰਹੇ ਹਾਂ, ਤਾਂ ਕਿ ਜਿਸ ਤਰ੍ਹਾਂ ਪਾਕ ਪਵਿੱਤਰ ਵੇਈਂ ਜਿਹੜੀ ਹੈ ਉਹ ਬਾਬੇ ਨਾਨਕ ਦੇ ਚਰਨ ਛੋਹ ਪ੍ਰਾਪਤ ਵਗ ਰਹੀ ਹੈ ਤੇ ਪਵਿੱਤਰ ਬੁੱਢਾ ਦਰਿਆ ਸਾਫ ਸੁਥਰਾ ਵਗੇ, ਉਹਦੇ ਵਾਸਤੇ ਜਿੰਨੇ ਜੋ ਵੀ ਯਤਨ ਗੁਰੂ ਨਾਨਕ ਪਾਤਸ਼ਾਹ ਕਰਾਉਣਗੇ। ਅਸੀਂ ਅੱਜ ਵੀ, ਕੱਲ੍ਹ ਵੀ ਅਰਦਾਸ ਕੀਤੀ ਸੀ, ਅੱਜ ਵੀ ਅਖੰਡ ਪਾਠ ਦੇ ਭੋਗ ਪੈਣੇ ਆ। ਗੁਰੂ ਚਰਨਾਂ 'ਚ ਅਰਦਾਸ ਕਰਦੇ ਆ, ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਅੱਗੇ ਵੀ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ, ਕਾਲੀ ਵੇਈਂ ਬਾਗੀ, ਚਿੱਟੀ ਵੇਈਂ ਦੇ ਵਿੱਚ ਵੀ ਪੰਜਾਬ ਦੇ ਸੀ ਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੇ ਦੋ ਸੌ ਕਿਊਸਕ ਪਾਣੀ ਜਿਹੜਾ ਹੈਗਾ ਉਹ ਲੱਗ ਗਿਆ ਉਹਦੇ ਉੱਤੇ, ਜਿਹੜਾ ਉਹ ਰੈਗੂਲੇਟਰ ਆ ਉਹਦਾ ਉਦਘਾਟਨ ਥੋੜ੍ਹੇ ਦਿਨਾਂ 'ਚ ਕਰਨਗੇ। ਸੋ ਇਸੇ ਤਰ੍ਹਾਂ ਇਹਦੇ ਵਿੱਚ ਵੀ ਦੋ ਸੌ ਕਿਊਸਕ ਪਾਣੀ ਛੱਡਿਆ ਤੇ ਇਹਦੇ ਵਿੱਚ ਸਾਫ਼ ਪਾਣੀ ਚੱਲੇ ਤੇ ਗੰਦੇ ਪਾਣੀ ਜਿੱਥੇ ਵੀ ਹੈਗੀ, ਕਿਉਂਕਿ ਬਹੁਤ ਵੱਡਾ ਜਿਹੜਾ ਦੋ ਸੌ ਤੇਈ M L D treatment plant ਲੱਗਣਾ ਸੀ ਉਹ ਲੱਗ ਚੁੱਕਾ। ਹੁਣ ਕੱਲ੍ਹ ਵੀ ਜਿਹੜਾ ਹੈਗਾ ਪ੍ਰਸ਼ਾਸਨ ਦੇ ਨਾਲ ਪਰਸੋਂ ਅਸੀਂ ਗੱਲ ਕੀਤੀ ਸੀ, ਕਹਿੰਦੇ ਇੱਕ ਥਾਂ ਦੇ ਉੱਤੇ ਕੋਈ ਕੋਰਟ ਕੇਸ ਆ ਜਿਹੜਾ ਸੁਪਰੀਮ ਕੋਰਟ ਤੱਕ ਚਲੇ ਗਿਆ, ਉਹ ਟਰੀਟਮੈਂਟ ਪਲਾਂਟ ਲੱਗਾ ਹੋਇਆ ਉਹ ਜਿਹੜਾ ਦੋ ਸੌ ਤੇਈ ਐਮ ਐਲ ਡੀ ਦਾ, ਪਰ ਜਿੱਥੇ ਉਹ ਪਾਣੀ ਉਹਦੇ ਵਿੱਚ ਪਾ ਕੇ ਛੱਡਣਾ ਜਿਹੜਾ ਹੈਗਾ ਪੰਪ ਸਟੇਸ਼ਨ ਲੱਗਣਾ ਸੀ, ਉਹਦਾ ਜਿਹੜਾ ਹੈਗਾ ਉਹ ਸਟੇ ਹੋਇਆ, ਉਹਦੇ ਵਾਸਤੇ ਵੀ ਯਤਨ ਕਰ ਰਹੇ ਹਾਂ। ਗੁਰੂ ਪਾਤਸ਼ਾਹ ਕਿਰਪਾ ਕਰ ਰਹੇ ਇਸ ਜਿੰਨੇ ਵੀ ਲੁਧਿਆਣੇ ਦੇ ਐਮ ਐਲ ਏ ਸਾਹਿਬਾਨ ਆ, ਸਾਰੇ ਜਿੰਨੇ ਵੀ ਐਡਮਿਨਿਸਟ੍ਰੇਸ਼ਨ ਆ, ਸਾਰੇ ਹੀ ਚਾਹੁੰਦੇ ਆ ਕਿ ਅਸੀਂ ਇਹ ਬੁੱਢਾ ਦਰਿਆ ਵਗੇ ਦੁਨੀਆ ਦੇ ਵਿੱਚ, ਕਿਉਂਕਿ ਬੁੱਢੇ ਦਰਿਆ ਦਾ ਜੋ ਹਾਲ ਕੀਤਾ, ਇਹ ਲੁਧਿਆਣਾ ਬਹੁਤ ਹੋ ਐਨਵਾਇਰਮੈਂਟ ਦੀ ਲਿਸਟ ਵਿੱਚ ਬਹੁਤ ਦੂਰ ਚਲਿਆ ਗਿਆ। ਇਹ ਬੁੱਢੇ ਦਰਿਆ ਨੂੰ ਸਾਫ਼ ਕਰਕੇ ਅੰਮ੍ਰਿਤ ਵਰਗਾ ਬਣਾ ਕੇ ਇਹਨੂੰ ਫਿਰ ਦੁਬਾਰਾ ਜਿਹੜਾ ਸ਼ਹਿਰ ਆ, ਇਹ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਧਰਤੀ ਹੈ, ਇੱਥੇ ਉਹ ਫਿਰ ਸੁੰਦਰ ਵਾਤਾਵਰਨ ਤੇ ਸਾਫ਼ ਸੁਥਰਾ ਬੁੱਢਾ ਦਰਿਆ ਵਗੇ, ਉਹਦੇ ਵਾਸਤੇ ਯਤਨ ਕਰ ਰਹੇ ਹਾਂ।
ਕਿੰਨੇ ਬੂਟੇ ਲਗਾਏ ਜਾ ਰਹੇ ਆ ਕੁਛ
ਬੂਟੇ ਸ਼ੁਰੂਆਤ ਕੀਤੀ ਹੈ, ਬੂਟੇ ਸਾਡੇ ਕੋਲ ਦੋ ਨਰਸਰੀਆਂ, ਬੂਟੇ ਹੋਰ ਲਈ ਜਾਵਾਂਗੇ, ਲਾਈ ਜਾਵਾਂਗੇ, ਕੋਈ ਪ੍ਰੋਬਲਮ ਕਰਾਂਗੇ, ਬੂਟੇ ਸੰਭਾਲ ਵੀ ਕਰਾਂਗੇ।
ਤੇ ਸੰਭਾਲ ਬੂਟਿਆਂ ਦੀ ਕਿ ਕਿਸ ਜ਼ਿੰਮਾ?
ਨਾਲ ਸਾਡੇ ਜਿਹੜੇ ਹੈਗਾ ਜਿਹੜੇ ਹੈਗੇ ਆ ਮਿਊਨਿਸਪਲ ਕਾਰਪੋਰੇਸ਼ਨ ਆ, ਉਦੋਂ ਵੀ ਆਏ ਸੀ, ਅੱਜ ਵੀ ਜਿਹੜੇ ਹੈਗੇ ਆਏ ਆ, ਡੀ ਸੀ ਸਾਹਿਬ ਆ, ਸਾਰੇ ਜਿਹੜੇ ਹੈਗੇ ਮਹਿਕਮਾ ਉਹਦੇ ਨਾਲ ਆ, ਕਿਉਂਕਿ ਮਿਊਨਿਸਪਲ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਆ ਉਹ ਵੀ ਜਿਹੜੀ ਹੈਗੀ ਆ, ਤੇ ਜਿੰਨੇ ਵੀ ਉਹਦੇ ਸਾਧਨ ਆ ਉਹਨਾਂ ਨੂੰ ਆਪਾਂ ਵਰਤਾਂਗੇ।
ਇੱਕ ਅ, ਕੇਜਰੀਵਾਲ ਸਾਹਿਬ ਨੂੰ ਸੰਮਨ ਦਿੱਤਾ ਸੀਗਾ ਅੱਜ ਈਡੀ ਨੇ।
ਨਹੀਂ, ਵੈਸੇ ਇਹੀ ਐਨਵਾਇਰਮੈਂਟ ਦੀ ਗੱਲ ਕਰੋ, ਤੁਹਾਨੂੰ ਵਧੀਆ ਦੇਵਾਂਗੇ ਜਵਾਬ, ਬਾਕੀ ਹੋਰ ਸਾਡੇ ਲੀਡਰ ਸਾਹਿਬਾਨਾਂ ਕੋਲ ਕਰੋ।